ਉਹਦਾ ਮਿੱਤਰਾ ਐ ਹੋ ਕੇ ਤੁਰਦਾ ਹੁਣ ਟੇਢਾ ਜਿਹਾ।
ਲੋ ਜੀ, ਹੁਣ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ, ਗੁਰਦੁਆਰਾ ਮੰਜੀ ਸਾਹਿਬ। ਵੇਖੋ ਜੀ, ਅਸੀਂ ਟੇਕਾਂਗੇ ਮੱਥਾ, ਫਿਰ ਤੁਹਾਨੂੰ ਦਿਖਾਉਂਦੇ ਹਾਂ ਮਗਰਲੇ ਪਾਸੇ ਗੁਰਦੁਆਰਾ ਸਾਹਿਬ ਦੇ ਹੈਗਾ ਪੁਰਾਣੀਆਂ ਇਮਾਰਤਾਂ। ਇੱਧਰ ਸਾਡੀ ਰਿਹਾਇਸ਼ ਆ। ਆਹ ਸਿੰਘ ਦੋ ਨਾਲ ਆ। ਲਓ ਜੀ, ਗੁਰਦੁਆਰੇ ਦੇ ਬਿਲਕੁਲ ਨੇੜੇ ਆ ਗਏ। ਇੱਧਰ ਇਹ ਜੋੜਾ ਘਰ ਆ ਹੈਗਾ ਗੁਰਦੁਆਰਾ ਮੰਜੀ ਸਾਹਿਬ ਜੀ ਦਾ ਇਤਿਹਾਸ, ਪਾਤਸ਼ਾਹੀ ਛੇਵੀਂ। ਇਹ ਹੈ ਜੀ ਬੈਕ ਸਾਈਡ ਗੁਰਦੁਆਰਾ ਸਾਹਿਬ ਦੀ, ਗੁਰਦੁਆਰਾ ਮੰਜੀ ਸਾਹਿਬ ਦੀ। ਉਧਰ ਹੈਗਾ ਕਿਲ੍ਹਾ, ਉਹ ਵੀ ਵੇਖ ਕੇ ਆਵਾਂਗੇ, ਉਹ ਵੀ ਤੁਹਾਨੂੰ ਵਿਖਾਵਾਂਗੇ ਫਿਰ। ਮੱਥਾ ਅਸੀਂ ਟੇਕ ਲਿਆ ਤੇ ਕਿਲ੍ਹੇ ਦਾ ਕਰਤਾ ਅਸੀਂ ਕੈਂਸਲ ਕੰਮ, ਕਿਉਂਕਿ ਉਧਰ ਬਹੁਤ ਘਾਹ ਘੂ ਹੋਇਆ ਵਾ। ਲਓ ਜੀ, ਹੁਣ ਅਸੀਂ ਚੱਲੇ ਲੰਗਰ ਵੱਲ, ਲੰਗਰ ਛਕਣ।